ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ
ਨਾਮ ਹੈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ।
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਸੂਈ ਸਵਾਈ ਤੋਂ ਸ਼ੁਰੂ ਕਰ ਲੈ ਹਰਵਿੰਦਰ, ਕਹਿੰਦਾ ਮੈਂ ਸੂਆ
ਬਈ ਸੂਆ ਅਗਲਾ ਦੂਜਾ ਮੰਨ ਲੈ, ਤੀਜਾ ਮੰਨ ਲੈ ਯਾਰ, ਆਪਣੀਆਂ ਗਾਈਆਂ ਲਿਆਂਦੀਆਂ ਹੁੰਦੀਆਂ।
ਹੂੰ
ਆਪਾਂ ਅੱਗੇ ਵੀ ਹਰੇਕ ਵੀਡੀਓ 'ਚ ਕਹਿੰਦੇ ਆ, ਅਗਲਾ ਕਹਿੰਦਾ ਯਾਰ ਐਂ ਜੋ ਆਪਣੇ ਗਾਉਂ ਆਈ ਪਤਾ ਨੀ ਦੂਜਾ ਮੰਨੇ ਨੂੰ ਔਰ ਤੀਜਾ ਦਸਵਾਂ ਮੰਨ ਲੈ, ਸਿੱਧੀ ਗੱਲ ਆਪਾਂ ਤਾਂ ਦੂਜਾ ਕਹਿ ਦੇਣਾ।
ਭਾਵੇਂ ਦਸਵਾਂ ਮੰਨ ਲੈ। ਜਿਹੜਾ ਸੂਆ ਮੰਨ ਹਾਂ,
ਸਿੱਧੀ ਗੱਲ ਆ, ਜੇ ਆਪਾਂ ਨੂੰ ਗਾਂ ਵਾਲੇ ਨੇ ਕਿਹਾ ਆਪਾਂ ਤਾਂ ਕਹਿ ਦੇਣਾ।
ਹੂੰ ਕਿੰਨਾ ਕੁ ਦੁੱਧ ਦੇ ਜੂ?
ਦੁੱਧ ਬਾਈ ਸੇਵਾ ਤੇ ਆ ਯਾਰ, ਕੁਛ ਵੀ ਨਹੀਂ ਕਹਿੰਦੇ ਆਪਾਂ। ਅਗਲੇ ਨੇ ਆਪਾਂ ਨੂੰ ਤੇਰਾਂ ਚੌਦਾਂ ਕਿਲੋ ਦੱਸਿਆ ਇਹਦਾ।
ਸਹੀ ਹੈ।
ਆਪਾਂ ਆਪਣੇ ਨੂੰ ਅਗਲਾ ਦੋ ਕਿਲੋ ਮੰਨ ਲਏ, ਧਾਰਾਂ ਮੰਨ ਲਏ, ਇਸ ਟਾਈਮ ਬੋਲੇ ਜਾ ਜਾਵਾਂ ਧਾਰਾਂ ਹੀ ਮੰਨੇ।
ਸੂਈ ਨੂੰ ਸਮਾਂ ਜਾਇਜ਼ ਜਿਹਾ ਮੁੱਲ।
ਬਈ ਇੱਕ ਰਾਤ ਸੂਈ ਆ। ਜੇ ਜਮਾ ਹਾਂ ਨਾ ਬਈ ਇਹ ਅਠੱਤੀ ਹਜ਼ਾਰ ਰੁਪਏ ਦੇ ਦੇ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਦੂਜੇ ਸੂਏ ਸੂਈ ਹੈ, ਜਿਹਨੇ ਲੈਣੀ ਆ ਦੂਜਾ ਸੂਆ ਮੰਨ ਲੇ, ਤੀਜਾ ਸੂਆ ਮੰਨ ਲੇ, ਭਾਵੇਂ ਦਸਵਾਂ ਸੂਆ ਅਗਲਾ ਮੰਨ ਲੇ, ਕਿਉਂਕਿ ਬਾਈ ਕਹਿੰਦਾ ਆਪਣੀ ਖਰੀਦੀ ਆ, ਕੋਈ ਜਦਾਈ ਨਹੀਂ ਕਿ ਇਹ ਦੂਜਾ ਸੂਆ, ਭਾਵੇਂ ਦਸਵਾਂ ਸੂਆ ਮੰਨ ਲੇ ਅਗਲਾ। ਜਿੰਨਾ ਤੋਂ ਲਈ ਆ ਉਹ ਦੱਸਦੇ ਤੇਰਾਂ ਚੌਦਾਂ ਕਿਲੋ ਦੁੱਧ ਇਹਨੇ ਤਾਜੀ ਸੂਈ ਨੇ ਦਿੱਤਾ ਪਿਛਲੇ ਸੂਏ, ਰਾਤ ਸੂਈ ਆ।
ਚਵਾਈ ਚੂਈ ਚੰਗੀ ਆ, ਸੀਲ ਠੰਡੀ ਆ।
ਚਵਾਈ ਦੀ ਚੰਗੀ ਆ, ਬਾਈ ਕਹਿੰਦਾ ਸੀਲ ਠੰਡੀ ਆ। ਆ ਧਾਰਾਂ ਵੇਖ ਲਓ, ਕੋਈ ਭੂਰ ਨਹੀਂ, ਛਿੱਟਾ ਨਹੀਂ, ਕੋਈ ਪਸਮਾਈ ਨਹੀਂ, ਸਿੱਧੀਆਂ ਹੀ ਧਾਰਾਂ ਮਾਰਤੀਆਂ। ਮੁੱਲ ਇਹਦਾ
ਅਠੱਤੀ ਹਜ਼ਾਰ ਦੇ ਦੇਣੀ ਬਈ ਜਮਾਂ ਜਾਇਜ਼।
ਦੋ ਘੱਟ ਚਾਲੀ ਹਜ਼ਾਰ, ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਅਠੱਤੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦੂੰਗਾ, ਭਾਵੇਂ ਦੋ ਟਾਈਮ ਭਾਵੇਂ ਅਗਲਾ ਤਿੰਨ ਟਾਈਮ ਪਾਈ ਕਰਕੇ ਲੈ ਜੇ। ਬਿਲਕੁਲ ਜਾਇਜ਼ ਮੁੱਲ ਅਠੱਤੀ ਹਜ਼ਾਰ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ ਹੋਏ ਆ। ਦੋਸਤੋ, ਆਹ ਗੱਲ ਬਹੁਤ ਵਧੀਆ ਕੀਤੀ ਬਾਈ ਨੇ, ਭਾਵੇਂ ਦੂਜਾ ਮੰਨ ਲੇ ਕੋਈ, ਚੌਥਾ ਸੂਆ ਮੰਨ ਲੇ, ਪੰਜਵਾਂ ਮੰਨ ਲੇ, ਦਸਵਾਂ ਮੰਨ ਲੇ, ਜਿਹੜਾ ਸੂਆ ਮਰਜ਼ੀ ਮੰਨ ਲੇ ਅਗਲਾ। ਵੀਰ ਕਹਿੰਦਾ ਆਪਣੀਆਂ ਲਿਆਂਦੀਆਂ ਚਾਰ ਵੈੜਾਂ, ਸੇਲ ਆ, ਸੀਲ ਸਾਊ ਫੁੱਲ ਹੈ। ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ, ਬਾਰਾਂ ਵੱਜ ਕੇ ਪੱਚੀ ਮਿੰਟ ਤੇ ਵੀਡੀਓ ਬਣਾ ਰਹੇ ਆ, ਸਾਢੇ ਬਾਰਾਂ ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ। ਦੋ ਨੰਬਰ ਬਾਰੇ ਦੱਸ ਦਈਏ।
ਇਹ ਬਈ ਸੂਣ ਵਾਲੀ ਆ, ਇਹ ਵੇਖੋ ਵੀ ਹਫ਼ਤੇ ਦੇ ਅੰਦਰ ਬਾਹਰ ਲੈ ਜੂਗੀ।
ਠੀਕ ਹੈ।
ਹਾਂਜੀ, ਇਹ ਵੀ ਹੋਊਗੀ ਤੀਜਾ ਚੌਥਾ ਸੂਆ।
ਕਿੰਨਾ ਕੁ ਦੁੱਧ ਦੱਸਦੇ ਪਏ?
ਦੁੱਧ ਬਈ ਗਾਂ ਵਾਲਿਆਂ ਦਾ ਅਠਾਰਾਂ ਨਹੀਂ ਦੱਸਿਆ, ਆਪਾਂ ਹੁਣ ਗੱਭਣ ਦਾ ਕੀ ਕਹਿ ਸਕਦੇ ਹਾਂ।
ਜਾਇਜ਼ ਮੁੱਲ।
ਜਾਇਜ਼ ਮੁੱਲ ਬਈ ਜਮਾਂ ਹਾਂ ਨਾ ਚੁਤਾਲੀ ਹਜ਼ਾਰ ਦੇ ਦੇਣੀ।
ਦੋ ਨੰਬਰ ਚੁਤਾਲੀ ਹਜ਼ਾਰ ਦੀ। ਜੇ ਕਿਸੇ ਨੇ ਤੀਜਾ ਸੂਆ ਮੰਨਣੀ ਤੀਜਾ ਮੰਨ ਲੇ, ਚੌਥਾ ਸੂਆ ਮੰਨਣੀ ਚੌਥਾ ਸੂਆ ਮੰਨ ਲੇ, ਜਿਹੜਾ ਸੂਆ ਮੰਨਣਾ ਅਗਲਾ ਮੰਨ ਕੇ ਲੈ ਜੇ। ਦਿਨ ਕਿੰਨੇ ਦੱਸਿਆ?
ਹਫ਼ਤੇ ਦੇ ਅੰਦਰ
ਹਫ਼ਤੇ ਖੰਡ ਦੇ ਅੰਦਰ ਅੰਦਰ ਬਾਈ ਦੱਸਦਾ ਸੂ ਪੂਗੀ। ਪਿਛਲਾ ਪਰਿਵਾਰ ਚੰਗਾ ਦੁੱਧ ਦੱਸਦਾ, ਪਰ ਵੀਰ ਕਹਿੰਦਾ ਆਪਣੀ ਖਰੀਦੀ ਆ, ਵੱਡੀ ਵਹਿੜ ਆ, ਦੁੱਧ ਚੰਗਾ ਪਿਆ ਜੂ। ਬਾਕੀ ਜੇਬ ਜੀ ਅਗਲਾ ਸੇਵਾ ਕਰੂਗਾ, ਉਹ ਜਿਹਾ ਕਰਮ ਵਾਲੀ ਦੁੱਧ ਦੇ ਦੂ। ਵਹਿੜ ਵੱਡੀ ਆ, ਕੋਈ ਨਿੱਕੀ ਮਰੀ ਜੀ ਨਿੱਕੀ ਜੀ ਗੋਡੇ ਕੇ ਜਿੱਡੀ ਵਹਿੜ ਨਹੀਂ, ਵਹਿੜ ਫੁੱਲ ਵੱਡੇ ਕੱਦ ਕਾਠ ਵਾਲੀ ਆ। ਕੱਲੀ ਕੱਚੀ ਕੱਚੀ ਆ, ਇੱਕ ਹਫਤਾ। ਥਣ ਵੇਖ ਲਓ, ਸੋਹਣੇ ਥਣ ਆ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਸੀਲ ਸਾਊ ਫੁੱਲ ਆ। ਦੋ ਵਹਿੜਾਂ ਵਿਖਾਤੀਆਂ।
ਦੁੱਧ ਹੁੰਦਾ ਬਾਈ, ਅਗਲਾ ਕਹਿੰਦਾ ਦੁੱਧ ਹੁੰਦਾ ਸੇਵਾ ਦਾ।
ਹੂੰ
ਕੱਲ ਨੂੰ ਹੁਣ ਜਾ ਕੇ ਲਿਜਾ ਕੇ ਬੰਨ੍ਹਤੀ ਕੋਈ ਗਾਂ ਨੂੰ ਬੁਖਾਰ ਹੋ ਜੇ, ਮਗਰੋਂ ਦੁੱਧ ਨਾ ਦੇਵੇ, ਆਪਾਂ ਕਿਹੜਾ ਉਹਦੇ ਵਿੱਚ ਵੜੇ ਬਹੂ ਤੇ ਅਗਲੇ ਸੇਵਾ ਤੇ ਆ, ਗੌਰ ਨਾ ਕਰੂ ਕੋਈ ਲਿਜਾ ਕੇ, ਉਹ ਕਾਹਦਾ ਦੁੱਧ ਦੇਣਾ ਅਗਲੇ ਡੰਗਰ ਨੇ
ਹਾਂ, ਸਹੀ ਗੱਲ। ਲੈਣ ਲਗਾ ਅਗਲਾ ਆਪਦੀ ਤਸੱਲੀ ਕਰ ਲੇ।
ਆਪਦਾ ਬਈ। ਇੱਥੇ ਭਾਵੇਂ ਦੋ ਡੰਗ ਚ ਹੋਵੇ, ਤਿੰਨ ਚ ਹੋਵੇ, ਆਪਣੇ ਜਦੋਂ ਗੇਟੋਂ ਬਾਹਰ ਹੋ ਗਈ ਆਪਣੀ ਕੋਈ ਨਹੀਂ, ਆਪਣੇ ਘਰੇ ਆਪਣਾ ਸੋਨਾ, ਠੀਕ ਹੈ ਨਾ।
ਹਾਂ ਹਾਂ
ਬਾਅਦ ਚ ਅਗਲਾ ਕਹਿ ਦੇਵੇ ਯਾਰ ਆਇਆ, ਹੁਣ ਅਗਲਾ ਗੁੱਸਾ ਲੱਗਦਾ, ਅਗਲਾ ਕਹਿੰਦਾ ਐਂ ਬੋਲਦੇ ਆ, ਕਹੀ ਜਾਂਦੀ ਗੱਲ।
ਹਾਂ
ਇੱਕ ਬੰਦੇ ਨੇ ਕੀਤੀ ਸਾਡੇ ਨਾਲ, ਉਹ ਗਾਂ ਲੈ ਗਿਆ ਇੱਥੋਂ ਜਾ ਕੇ, ਗਾਂ ਨੂੰ ਬੁਖਾਰ ਹੋ ਗਿਆ, ਸੱਤ ਛੇ ਕਿਲੋ ਦੁੱਧ ਸੀਗਾ ਇਹਦਾ ਦਿੱਤੀ, ਮਗਰੋਂ ਆਂਹਦਾ ਗਾਂ ਮੁੜਾਓ, ਐਂ ਮੁੜਦੀਆਂ ਦੱਸੋ ਵੀ ਇਹ 'ਚ ਆਪਣਾ ਕੀ ਕਸੂਰ ਹੈ, ਚੋ ਕੇ ਲੱਗਿਆ।
ਹਾਂ ਸਹੀ ਹੈ। ਹੂੰ ਸਹੀ ਹੈ। ਦੋਸਤੋ, ਬਾਈ ਕਹਿੰਦਾ ਮੇਰੇ ਘਰੇ ਤਸੱਲੀ ਕਰੋ, ਮੇਰੇ ਘਰ ਦੀਆਂ ਇਹ ਸੋਨੇ ਵਰਗੀਆਂ ਵਹਿੜਾਂ ਸਾਰੀਆਂ। ਮੈਂ ਬਾਈ ਕਹਿੰਦਾ ਪੈਸੇ ਲਾ ਕੇ ਖਰੀਦੀਆਂ, ਤੁਸੀਂ ਵੀ ਪੈਸੇ ਲਾ ਕੇ ਲਿਜਾਣੀਆਂ, ਤੁਹਾਡੀ ਵੀ ਮਿਹਨਤ ਦੀ ਕਮਾਈ ਦੇ ਪੈਸੇ ਆ। ਮੈਂ ਆਪਦੀ ਤਸੱਲੀ ਕਰਕੇ ਵੀਰ ਕਹਿੰਦਾ ਲਿਆਇਆ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਊਗਾ ਅਗਲਾ ਆਪਦੀ ਤਸੱਲੀ ਕਰਕੇ ਲੈ ਜੇ। ਮੇਰੇ ਘਰੇ ਵੀਰ ਕਹਿੰਦਾ ਭਾਵਾਂ ਦੋ ਟਾਈਮ, ਤਿੰਨ ਟਾਈਮ, ਭਾਵਾਂ ਚਾਰ ਟਾਈਮ, ਭਾਵਾਂ ਦਸ ਦਿਨ, ਵੀਰ ਕਹਿੰਦਾ ਅਗਲਾ ਤਸੱਲੀ ਕਰੇ, ਬਾਅਦ ਚ ਲੈ ਕੇ ਜਾਵੇ ਜਦੋਂ ਫੁੱਲ ਤਸੱਲੀ ਹੋ ਗਈ। ਕਿੰਨਵਾਂ ਸੂਆ,
ਇਹ ਵੀ ਬਾਈ ਦੂਜਾ ਸੂਆ ਸੂੰਦੀ ਜਰਸੀ, ਦਿਨ ਬਸ ਪੰਜ ਚਾਰ ਲਊਗੀ।
ਕਿੰਨੇ ਕੁ ਦਿਨ ਲੈ ਜੂ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਗਾਂ ਵਾਲਿਆਂ ਨੇ ਦੱਸਿਆ ਚੌਦਾਂ ਕਿਲੋ, ਹੁਣ ਆਪਣਾ ਚੋਈ ਕੋਈ ਨਹੀਂ, ਆਪਾਂ ਗਾਰੰਟੀ ਦਿੰਦੇ ਵੀ ਨਹੀਂ ਅਗਲੇ ਨੂੰ ਯਾਰ, ਜਦੋਂ ਚੋਇਆ ਨਹੀਂ।
ਸਹੀ ਆ, ਜਮਾਂ ਸਹੀ ਆ।
ਐਵੇਂ ਮਗਰੋਂ ਅਗਲਾ ਕਹਿੰਦਾ ਤੁਸੀਂ ਐਂ ਕਿਹਾ ਸੀਗਾ, ਅਗਲੇ ਨੂੰ ਵੀ ਦੀਂਦਾ ਗਾ।
ਹਾਂ,
ਬਾਕੀ ਵਹਿੜ ਦੇਣਾ ਚਾਹੀਦਾ ਜਿਵੇਂ ਥਾਂ ਲੇਵਾ।
ਦਿਨ ਕਿੰਨੇ ਦੱਸਿਆ?
ਦਿਨ ਪੰਜ ਚਾਰ ਲੈ ਜੀ, ਜਾਇਜ਼ ਮੁੱਲ ਜਮਾ ਸੈਂਤੀ ਹਜ਼ਾਰ ਦੀ ਦੇ ਦੇਣੀ ਬਈ।
ਜਾਇਜ਼ ਜਿਹਾ ਮੁੱਲ। ਤਿੰਨ ਨੰਬਰ ਸੈਂਤੀ ਹਜ਼ਾਰ ਦੀ। ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਚੌਦਾਂ ਕਿੱਲੋ ਦੁੱਧ ਇਹਨੇ ਪਿਛਲੇ ਸੂਏ ਦਿੱਤਾ। ਆਪਾਂ ਵੀਰ ਕਹਿੰਦਾ ਆਪਦੀ ਸਮਝ ਨਾਲ ਲੈ ਲਈ ਆ ਕਿ ਇਹ ਇੰਨਾ ਦੁੱਧ ਦੇ ਦੂਗੀ, ਤੇ ਹੁਣ ਜਿਹਨੇ ਲੈਣੀ ਆ ਉਹ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਮੈਂ ਇਹ ਤੋਂ ਕਿੰਨਾ ਦੁੱਧ ਚੋਲੂੰਗਾ। ਵੀਰ ਕਹਿੰਦਾ ਗਾਰੰਟੀ ਕੋਈ ਨਹੀਂ, ਮਗਰੋਂ ਅਗਲਾ ਕਹਿੰਦਾ ਯਾਰ ਤੂੰ ਗਾਰੰਟੀ ਦਿੱਤੀ ਸੀ, ਗਾਰੰਟੀ ਵੀਰ ਕਹਿੰਦਾ ਕੋਈ ਨਹੀਂ ਆਪਾਂ ਖਰੀ।
ਯਾਰ ਸਾਹ ਵਾਲੀਆਂ ਚੀਜ਼ਾਂ ਵੀਰੇ ਗਾਰੰਟੀ ਇਹਦੀ ਕਾਹਦੀ ਹੁੰਦੀ ਆ, ਬੰਦੇ ਦੀ ਨਹੀਂ ਹੁਣ ਪਤਾ ਬੰਦੇ ਨੂੰ ਕੀ ਹੋ ਜਾਣਾ ਹੁੰਦਾ ਗਾ।
ਹਾਂ, ਇਹ ਤਾਂ ਗੱਲ ਹੈਗੀ ਆ।
ਵੀ ਇਸ ਟਾਈਮ ਆਪਣੇ ਘਰੇ ਚੈੱਕ ਕਰੋ, ਚੰਗੀ ਲੱਗਦੀ ਲਓ, ਨਹੀਂ ਖੜੀ ਆ ਆਪਣੇ ਸੌਦਾ ਹੋ ਜੇ ਪਾਸ ਕਰੋ ਆ ਕੇ, ਜਿਹੜੇ ਬੰਦੇ ਨੂੰ ਮਰਜ਼ੀ ਲਿਓ, ਆਪਣੀ ਓਕੇ ਹੋਊਗੀ।
ਹੂੰ ਸਹੀ ਸਹੀ ਆ। ਦੋਸਤੋ, ਵੀਰ ਕਹਿੰਦਾ ਜਿਹੜੇ ਮਰਜ਼ੀ ਬੰਦੇ ਨੂੰ ਅਗਲਾ ਨਾਲ ਲਿਆਵੇ, ਸਾਡੇ ਵੱਲੋਂ ਓਕੇ ਆ ਜਮਾ, ਥਣਾਂ ਦੀ ਜਮਾ ਸਹੀ ਆ। ਅਗਲਾ ਆਪਦੀ ਰੀਝ ਨਾਲ ਤਸੱਲੀ ਕਰਕੇ ਲਿਜਾਵੇ, ਭਾਵੇਂ ਕੋਈ ਭੈਣ ਭਰਾ ਦੋ ਜਾਣੇ ਆ ਜਾਣ, ਭਾਵੇਂ ਅਗਲਾ ਦਸ ਜਾਣੇ ਲਿਆਵੇ।
ਵਾਰੀ ਵਾਰੀ ਅਗਲਾ ਤਸੱਲੀ ਕਰੇ, ਸਾਰੇ ਪਾਸੋਂ ਸੋਲਾਂ ਆਨੇ ਆ। ਸੈਂਤੀ ਹਜ਼ਾਰ ਦੀ ਦੇ ਦੇਣੀ ਆ, ਚਾਰ ਪੰਜ ਦਿਨ ਹਜੇ ਲੈ ਜੂ। ਸੀਲ ਸਾਊ ਪੂਰੀ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਕੱਲੀ ਕੱਚੀ ਕੱਚੀ ਆ।
ਲੇਵਾ ਬਹੁਤ ਚੰਗਾ ਲੱਗਾ ਬਈ।
ਹਾਂ, ਚਾਰਾਂ ਪੰਜਾਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਸੋਹਣੀ ਜਰਸੀ ਆ, ਬਦਾਮੀ ਰੰਗ ਦੀ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ। ਮੁੱਲ ਫਿਰ ਸੈਂਤੀ ਹਜ਼ਾਰ, ਬਿਲਕੁਲ ਸਸਤੇ ਮੁੱਲ ਦੀ ਵੈੜ। ਲਾਸਟ ਚਾਰ ਨੰਬਰ।
ਇਹ ਦੂਜਾ ਸੂਆ ਸੂੰਦੀ ਬਈ ਇਹ ਵੀ, ਇਹ ਵੀ ਬਸ ਪੰਜ ਚਾਰ ਦਿਨਾਂ ਦੀ ਕੱਚੀ ਆ।
ਠੀਕ ਹੈ। ਇਹਦਾ ਦੁੱਧ ਕਿੰਨਾ ਕੁ ਦੱਸਿਆ ਉਹਨਾਂ ਨੇ?
ਦੁੱਧ ਬਈ ਇਹਦਾ ਸਤਾਰਾਂ ਅਠਾਰਾਂ ਕਿਲੋ ਦੱਸਿਆ ਗਾਂ ਵਾਲਿਆਂ ਨੇ, ਤੇ ਬਾਕੀ ਵੈੜ ਜਿਵੇਂ ਜਾਤ ਦੇਣਾ ਵੀ ਚਾਹੀਦਾ ਗਾ।
ਹੂੰ
ਆਪਾਂ ਹੁਣ ਐਵੇਂ ਪੰਦਰਾਂ ਸੋਲਾਂ ਨੇ ਆਪਾਂ ਬਾਈ ਕਹੀ ਜਾਈਏ, ਉਹ ਵੀ ਗਲਤ ਹੁੰਦੇ ਆ ਗੱਲਾਂ, ਵੀ ਜਿੰਨੇ ਕ ਹੈਗਾ ਵੇ ਤਾਂ ਆਪਾਂ ਨੂੰ ਪਤਾ ਉਹਦਾ ਪਾਊ ਦੇਊ, ਆਪਾਂ ਉਹਨਾਂ ਕਹਿੰਦੇ ਆ।
ਹੂੰ ਜਾਇਜ਼ ਮੁੱਲ
ਇਹ ਬਈ ਹਾਂ ਨਾ ਪੰਤਾਲੀ ਹਜ਼ਾਰ ਦੇ ਦਾਂਗੇ।
ਪੰਤਾਲੀ ਦੀ ਕੱਢੀਏ ਬਾਹਰ ਨੂੰ।
ਹਾਂਜੀ,
ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਦੀ ਦੇ ਦੇਣੀ ਹੈ, ਚਾਰ ਨੰਬਰ ਵੈੜ। ਦੋਸਤੋ, ਤੁਸੀਂ ਹੋਰ ਵੀ ਵੀਡੀਓ ਵੇਖਦੇ ਹੀ ਹੋਵੋਗੇ, ਮੈਂ ਵੀ ਬਹੁਤ ਕਾਫੀ ਵੀਡੀਓ ਬਣਾਉਣਾ ਡੇਲੀ। ਮੈਨੂੰ ਤਾਂ ਲੱਗਦਾ ਨਹੀਂ ਕਿ ਐਦੂ ਘੱਟ ਮੁੱਲ 'ਚ ਕੋਈ ਹੋਰ ਭੈਣ ਭਰਾ ਵਹਿੜਾਂ ਦੇ ਦੂ। ਇਹੀ ਵਹਿੜਾਂ ਹੋਰ ਕਿਸੇ ਦੇ ਘਰੇ ਖੜੀਆਂ ਹੁੰਦੀਆਂ, ਕੋਈ ਪੰਜ ਪੰਜ ਚਾਰ ਚਾਰ ਹਜ਼ਾਰ ਮੁੱਲ ਵੱਧ ਹੋਣਾ ਸੀਗਾ, ਤੇ ਪਰ ਵੀਰ ਨੇ ਜਾਇਜ਼ ਮੁੱਲ ਕੀਤੇ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਚਾਰ ਨੰਬਰ। ਹਾਂ ਹੂੰ ਪੰਜ ਛੇ ਦਿਨ ਲੈ ਜੂ ਆ, ਸਾਰੀ ਵਲ ਢਿੱਲ ਕੱਢ ਕੇ ਸੂ।
ਮੱਛੀ ਬਹੁਤ ਚੰਗੀ ਬਈ, ਵਾਲ ਢਿੱਲਾ ਬਹੁਤ।
ਬਾਕੀ ਕੋਈ ਇੱਕ ਅੱਧਾ ਦਿਨ ਪਸ਼ੂ ਪਹਿਲਾਂ ਵੀ ਸੂ ਸਕਦਾ, ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦਾ, ਤੁਹਾਨੂੰ ਵੀ ਪਤਾ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਕੋਈ ਪੱਕਾ ਟਾਈਮ ਫਿਕਸ ਤਾਂ ਹੈ ਨਹੀਂਗਾ ਕਿ ਮੰਗਲਵਾਰ ਨੂੰ ਇਹਨੇ ਇੱਕ ਵਜੇ ਸੂ ਪੈਣਾ, ਕੋਈ ਐਂ ਟਾਈਮ ਤਾਂ ਹੈ ਨਹੀਂਗਾ। ਕੋਈ ਦਿਹਾੜੀ ਡੰਗ ਪਸ਼ੂ ਪਹਿਲਾਂ ਵੀ ਸੂ ਸਕਦਾ ਤੇ ਕੋਈ ਦੋ ਦਿਨ ਉੱਤੇ ਵੀ ਲੈ ਸਕਦਾ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਪੰਤਾਲੀ ਹਜ਼ਾਰ ਦੀ ਦੇ ਦੇਣੀ, ਸਤਾਰਾਂ ਅਠਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਬਾਕੀ ਵੈੜ ਸੋਹਣੀ ਆ, ਡੱਬੀ ਆ, ਪ੍ਰਿੰਟ ਵਾਲੀ, ਜਾਤ ਵਾਲੀ ਆ, ਇਹਨਾਂ ਦੁੱਧ ਪਿਆਉਣ ਦਾ ਹੱਕ ਵੀ ਬਣਦਾ। ਬਾਕੀ ਅੱਗੇ ਦੁੱਧ ਦਿਓ ਤੁਹਾਡੀ ਸੇਵਾ ਨਾਲ, ਜੇ ਵਧੀਆ ਫੀਡ ਦਾਣਾ ਪਾਓਗੇ ਤਾਂ ਆਪੇ ਦੇ ਦੇਣਾ ਨੇ।
ਜੇ ਕੋਈ ਜਾ ਕੇ ਚੰਗੀ ਸਫਾਈ ਕਰੂ ਆਪ ਹੀ ਦੇ ਦੇਣਾ, ਜੇ ਮੇਰੇ ਹੈਗਾ ਵਾਂਧੂ ਪੱਠੇ ਬਣਾ ਪਾਊ, ਹੁਣ ਦੁੱਧ ਕਾਹਦਾ ਦੇਣਾ ਪਾਊ।
ਹਾਂ, ਫੇਰ ਦੁੱਧ ਕਾਹਦਾ ਦੇਣਾ। ਹੂੰ ਇਹ ਤਾਂ ਗੱਲ ਹੈਗੀ ਆ। ਦੋਸਤੋ, ਗੱਲਾਂ ਜਮਾਂ ਸਹੀ ਕੀਤੀਆਂ, ਸਾਫ਼ ਸਿੱਧੀਆਂ, ਕੋਈ ਵਿੰਗ ਵਲੇਵਾਂ ਜਿਹਾ ਨਹੀਂ ਪਾਇਆ, ਸਾਫ਼ ਗੱਲਾਂ ਕੀਤੀਆਂ। ਜਿਹੜਾ ਵੀ ਸੂਆ ਕਿਸੇ ਨੇ ਵੀ ਮੰਨਣਾ ਕਿਸੇ ਵੀ ਵਹਿੜ ਦਾ, ਭਾਵੇਂ ਕੋਈ ਦੂਜੇ ਸੂਏ ਮੰਨ ਕੇ ਲੈ ਲੇ, ਭਾਵੇਂ ਕੋਈ ਦਸਵੇਂ ਸੂਏ ਮੰਨ ਕੇ ਲੈ ਲੇ, ਜਿੰਨਾ ਮੁੱਲ ਆ ਜਮਾਂ ਜਾਇਜ਼ ਆ, ਮਾਣ ਤਾਣ ਹੋ ਜੂ। ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜਾਓ। ਇੱਕ ਤਾਜੀ ਸੂਈ ਸਵਾਈ ਆ, ਤਿੰਨ ਗੱਭਣਾਂ ਸੂਣ ਨੂੰ ਤਿਆਰ ਆ, ਕੋਈ ਚਾਰ ਦਿਨ ਲੈਂਦੀ, ਕੋਈ ਪੰਜ ਦਿਨ ਲੈਂਦੀ ਆ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।